हम ऐसे ही जगे थे। आए आए।
ਪੁਲਵਾਮਾ 'ਚ ਹੈਵਾਨਾਂ ਵੱਲੋਂ ਕੀਤਾ ਅੱਤਵਾਦੀ ਹਮਲਾ, ਜਿਸ 'ਚ ਸ਼ਹੀਦ ਹੋਏ 42 ਜਵਾਨਾਂ 'ਚੋਂ ਇੱਕ ਜਵਾਨ ਇੱਕ ਪਿਓ ਜੈਮਲ ਸਿੰਘ ਵੀ ਸੀ, ਜੋ ਆਪਣੀ ਸ਼ਹੀਦੀ ਤੋਂ ਪਹਿਲਾਂ ਗੱਡੀ ਚਲਾ ਰਿਹਾ ਸੀ। ਪਹਿਲੀ ਵਾਰ ਸਟੀਅਰਿੰਗ ਫੜਿਆ ਸੀ ਕਿ ਉਹ ਮੌਤ ਦਾ ਧਮਾਕਾ ਹੋ ਗਿਆ ਤੇ ਜਵਾਨਾਂ ਦੇ ਚੀਥੜੇ ਉੱਡ ਗਏ। 42 ਜਵਾਨ ਸ਼ਹੀਦ ਹੋ ਗਏ। ਇਹਨਾਂ ਤਸਵੀਰਾਂ 'ਚ ਉਸ ਜਵਾਨ ਜੈਮਲ ਸਿੰਘ ਦਾ ਇਹ 6 ਸਾਲ ਦਾ ਪੁੱਤ ਹੈ, ਜਿਸ ਦੇ ਸੁਨਹਿਰੀ ਭਵਿੱਖ ਲਈ ਜੈਮਲ ਸਿੰਘ ਨੇ ਚੰਡੀਗੜ੍ਹ 'ਚ ਜਗ੍ਹਾ ਲਈ ਸੀ। 16 ਸਾਲ ਸੁੱਖਾਂ ਸੁੱਖ ਕੇ ਜੈਮਲ ਸਿੰਘ ਦੇ ਘਰ ਇਸ ਪੁੱਤ ਨੇ ਜਨਮ ਲਿਆ ਸੀ। ਜੈਮਲ ਸਿੰਘ ਦਾ ਸੁਪਨਾ ਸੀ ਕਿ ਉਹ ਆਪਣੇ ਪੁੱਤ ਨੂੰ ਚੰਡੀਗੜ੍ਹ 'ਚ ਪੜ੍ਹਾਏਗਾ, ਵੱਡਾ ਅਫਸਰ ਬਣਾਏਗਾ ਤੇ ਸਾਰੇ ਮਾਣ ਕਰਨਗੇ। ਪਰ ਉਹ ਸਾਰੇ ਸੁਪਨੇ ਅੱਜ ਚਕਨਾਚੂਰ ਹੋ ਗਏ ਕਿਸੇ ਦੀ ਨਫ਼ਰਤ ਪਿੱਛੇ। ਹੁਣ ਆਖਿਰ ਕੌਣ ਸ਼ਹੀਦ ਜੈਮਲ ਸਿੰਘ ਦਾ ਇਹ ਸੁਪਨਾ ਪੂਰਾ ਕਰੇਗਾ? ਸ਼ਹੀਦਾਂ ਦੇ ਪਰਿਵਾਰਾਂ ਦੇ ਵਗਦੇ ਹੰਝੂਆਂ ਦਾ ਮੁੱਲ ਆਖਿਰ ਕੌਣ ਦੇਵੇਗਾ? ਕੌਣ ਵੇਖੇਗਾ ਇਸ ਪਰਿਵਾਰ ਨੂੰ?
हम ऐसे ही जगे थे। आए आए आए।
बेटे के बारे में कुछ बात हुई थी उनसे?
आए, बेटे से बात नहीं हुई, हमने बड़ी मुश्किल से बेटा लिया। आए, 16 साल के बाद हमारे को बेटा मिला। हमारी पूरी जिंदगी निकल गई, हम पूरी जिंदगी परेशानियों में निकाली, हमारी जिंदगी में खुशहाली वो भी चली गई।
ਜਦੋਂ CRPF Jalandhar ਦੇ ਕੈਂਪ 'ਚ ਸ਼ਹੀਦ ਜੈਮਲ ਸਿੰਘ ਦੀ ਪਤਨੀ ਨੂੰ ਉਸ ਦੀ ਸ਼ਹਾਦਤ ਦਾ ਪਤਾ ਲੱਗਿਆ ਸੀ ਤਾਂ ਉਹ ਆਪਣੇ 6 ਸਾਲ ਦੇ ਪੁੱਤ ਨੂੰ ਲੈ ਕੇ ਰੋਂਦੀ ਕੁਰਲਾਉਂਦੀ ਰਾਤ ਕਰੀਬ 3 ਵਜੇ ਸਹੁਰੇ ਘਰ ਪਹੁੰਚੀ। ਉਸ ਦਾ ਕਹਿਣਾ ਸੀ ਕਿ ਉਹਨਾਂ ਨੂੰ ਰੋਜ਼ ਮੌਤ ਆਉਂਦੀ ਹੈ ਤੇ ਹੁਣ ਜੈਮਲ ਸਿੰਘ ਦੇ ਪੂਰੇ ਪਰਿਵਾਰ 'ਚ ਸੋਗ ਦਾ ਮਾਹੌਲ ਹੈ। ਆਖਰ ਹੁਣ ਕੌਣ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਅਧੂਰੇ ਚਾਅ ਪੂਰੇ ਕਰੇਗਾ? ਕੋਟ ਈਸੇ ਖਾਂ ਤੋਂ ਅਵਤਾਰ ਸਿੰਘ ਖੁਰਮੀ ਤੇ ਸਿਮਰਨਜੋਤ ਸਿੰਘ ਮੱਕੜ ਦੀ ਰਿਪੋਰਟ, Daily Post Punjabi.